Welcome to Khanna News Live. ਅੱਜ ਰੁੱਖ ਲਗਾਉ ਵਾਤਾਵਰਣ ਬਚਾਓ ਸੰਸਥਾ ਵੱਲੋਂ ਸ਼ਹਿਰ ਦੇ ਵਸਨੀਕ ਸ਼੍ਰੀ ਅਛਰੂ ਸ਼ਾਸਤਰੀ ਦੀ ਬੇਟੀ ਪਾਇਲ ਦੀ ਨਿੱਘੀ ਯਾਦ ਵਿੱਚ ਸ਼੍ਰੀ ਗੁਰੂ ਰਵਿਦਾਸ ਮੰਦਿਰ ਅਤੇ ਵਾਲਮੀਕ ਸਟੇਡੀਅਮ ਵਿੱਚ ਬੂਟੇ ਲਗਾਏ ਗਏ। ਵਾਤਾਵਰਣ ਪ੍ਰੇਮੀ ਪਰਮਜੀਤ ਸਿੰਘ ਪੰਮੀ ਅਤੇ ਹਰਿੰਦਰ ਰਾਜੇਵਾਲੀਆ ਨੇ ਦੱਸਿਆ ਕਿ ਹੈੱਡ ਗ੍ਰੰਥੀ ਭਾਈ ਤਰਸੇਮ ਸਿੰਘ ਜੱਸਲ ਵੱਲੋਂ ਮਾਸੂਮ ਬੱਚੀ ਪਾਇਲ ਦੀ ਆਤਮਾ ਦੀ ਸ਼ਾਂਤੀ ਲਈ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਉਪਰੰਤ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ। ਵਾਤਾਵਰਣ ਪ੍ਰੇਮੀ ਅਤੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਨੇ ਦੱਸਿਆ ਕਿ ਰੁੱਖ ਲਗਾਉ ਵਾਤਾਵਰਣ ਬਚਾਓ ਸੰਸਥਾ ਦੇ ਸਮੂਹ ਮੈਂਬਰ ਪਿਛਲੇ ਲੰਮੇ ਸਮੇਂ ਤੋਂ ਵਾਤਾਵਰਣ ਬਚਾਉਣ ਲਈ ਆਪਣੇ ਪੱਧਰ ਤੇ ਬਣਦਾ ਯੋਗਦਾਨ ਪਾ ਰਹੇ ਹਨ। ਇਸ ਮੌਕੇ ਪ੍ਰਿੰਸ ਨੇ ਕਿਹਾ ਕਿ ਗਲੋਬਲ ਵਾਰਮਿੰਗ ਦਾ ਖਤਰਾ ਮੰਡਰਾ ਰਿਹਾ ਹੈ। ਇਸ ਵਾਰ ਮਈ ਦੇ ਮਹੀਨੇ ਵਿੱਚ ਤਾਪਮਾਨ ਦਾ ਵਧਣਾ ਸਾਫ਼ ਇਸ਼ਾਰਾ ਕਰ ਰਿਹਾ ਹੈ। ਜੇਕਰ ਮਨੁੱਖ ਵਾਤਾਵਰਣ ਪ੍ਰਤੀ ਜਾਗਰੂਕ ਨਹੀਂ ਹੋਵੇਗਾ ਤਾਂ ਆਉਣ ਵਾਲੇ ਸਮੇਂ ਵਿੱਚ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪ੍ਰਿੰਸ ਨੇ ਵਾਤਾਵਰਣ ਬਚਾਉਣ ਲਈ ਯੋਗਦਾਨ ਪਾਉਣ ਵਾਲੇ ਸਮੂਹ ਵਾਤਾਵਰਣ ਪ੍ਰੇਮੀਆਂ ਦੀ ਸ਼ਲਾਘਾ ਕੀਤੀ। ਅਸ਼ਵਨੀ ਸ਼ਰਮਾ ਅਤੇ ਵਿਕਾਸ ਗੁਪਤਾ ਨੇ ਕਿਹਾ ਕਿ ਹਰੇਕ ਮਨੁੱਖ ਨੂੰ ਜਾਗਰੂਕ ਹੋ ਕੇ ਘੱਟ ਤੋਂ ਘੱਟ ਦੋ ਬੂਟੇ ਲਗਾ ਕੇ ਪਾਲਣ ਪੋਸ਼ਣ ਕਰਨਾ ਚਾਹੀਦਾ ਹੈ। ਇਸ ਮੌਕੇ ਰੋਹਿਤ ਅਗਰਵਾਲ ਅਤੇ ਬੀਬੀ ਮੇਘਾ ਨੇ ਕਿਹਾ ਕਿ ਰੁੱਖ ਸਾਨੂੰ ਸਾਫ਼ ਸੁਥਰਾ ਵਾਤਾਵਰਣ ਪ੍ਰਦਾਨ ਕਰਦੇ ਹਨ ਅਤੇ ਫ੍ਰੀ ਵਿੱਚ ਆਕਸੀਜਨ ਦਿੰਦੇ ਹਨ, ਜਿਸ ਨਾਲ ਮਨੁੱਖ ਤੰਦਰੁਸਤ ਰਹਿੰਦਾ ਹੈ। ਸ਼੍ਰੀ ਅਛਰੂ ਸ਼ਾਸਤਰੀ ਨੇ ਆਪਣੀ ਲਾਡਲੀ ਬੇਟੀ ਦੀ ਯਾਦ ਵਿੱਚ ਬੂਟੇ ਲਗਾਉਣ ਲਈ ਸੰਸਥਾ ਦੇ ਸਮੂਹ ਅਹੁਦੇਦਾਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਭਾਈ ਤਰਸੇਮ ਸਿੰਘ ਜੱਸਲ, ਪਾਲ ਸਿੰਘ, ਸਤਪਾਲ, ਦੇਵਰਾਜ, ਦਰਸ਼ਨ ਸਿੰਘ ਪੇਂਟਰ, ਰਾਜਕੁਮਾਰ ਮੈਨਰੋ, ਤਰਸੇਮ ਸਿੰਘ, ਅਸ਼ਵਨੀ ਸ਼ਰਮਾ, ਵਿਕਾਸ ਗੁਪਤਾ, ਬੀਬੀ ਮੇਘਾ, ਰੋਹਿਤ ਅਗਰਵਾਲ ਅਤੇ ਹਰਿੰਦਰ ਰਾਜੇਵਾਲੀਆ ਆਦਿ ਹਾਜ਼ਰ ਸਨ।
ਦੇ ਵਿੱਚ ਅੱਜ ਅਸੀਂ ਰੁੱਖ ਲਗਾਵੋ ਵਾਤਾਵਰਨ ਬਚਾਵੋ ਸੰਸਥਾ ਵੱਲੋਂ ਉਰੇ ਬੂਟੇ ਲਾਉਣ ਆਏ ਹਾਂ। ਅੱਜ ਦੀ ਡੇਟ 'ਚ 27 ਮਾਰਚ ਨੂੰ ਮੇਰੀ ਬੇਟੀ ਦੀ ਰੱਬ ਨੂੰ ਪਿਆਰੀ ਹੋਈ ਸੀਗੀ। ਅੱਜ 27 ਤਰੀਕ ਹੈ, ਉਹਦੀ ਯਾਦ ਦੇ ਵਿੱਚ ਅਸੀਂ ਅੱਜ ਬੂਟੇ ਲਾਏ ਨੇ। ਔਰ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਵੀ ਵੱਧ ਤੋਂ ਵੱਧ ਬੂਟੇ ਲਾਉਣ ਦੀ ਕੋਸ਼ਿਸ਼ ਕਰੋ ਆਪਣੇ ਬੱਚਿਆਂ ਦੀ ਯਾਦਾਂ ਦੇ ਵਿੱਚ, ਬਰਥਡੇ ਦੇ ਵਿੱਚ ਜਾਂ ਪਰਿਵਾਰ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਬਣਦਾ ਹੈ, ਉਹਨੂੰ ਤੁਸੀਂ ਮੁੱਖ ਰੱਖਦੇ ਆਪਾਂ ਆਪਣੇ ਸ਼ਹਿਰ ਨੂੰ ਹਰਾ ਭਰਾ ਬਣਾਈਏ ਤੇ ਆਪਾਂ ਇਸ ਦੇ ਵਿੱਚ ਸਹਿਯੋਗ ਪਾਈਏ। ਸ਼ੁਕਰੀਆ।
ਵਾਤਾਵਰਨ ਬਚਾਓ ਸੰਸਥਾ ਪਿਛਲੇ ਕਾਫੀ ਸਮੇਂ ਤੋਂ ਰੁੱਖ ਲਗਾਉਂਦੀ ਆ ਰਹੀ ਹੈ। ਅੱਜ ਅਛਰੂ ਜੀ ਦੀ ਬੇਟੀ ਪਾਇਲ ਦੀ ਯਾਦ ਵਿੱਚ ਰੁੱਖ ਲਗਾ ਕੇ ਇਸ ਕੰਮ ਦੀ ਸ਼ੁਰੂਆਤ ਕਰ ਰਹੇ ਹਾਂ। ਰੁੱਖ ਲਗਾਓ, ਵਾਤਾਵਰਨ ਬਚਾਓ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਰੁੱਖ ਲਗਾਓ ਵਾਤਾਵਰਣ ਬਚਾਓ ਪ੍ਰੇਮੀ ਵੱਲੋਂ, ਸਾਰੀ ਟੀਮ ਵੱਲੋਂ ਰੁੱਖ ਲਗਾਉਣਾ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਵਾਤਾਵਰਨ ਜੋ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਗਿਆ, ਗਰਮੀ ਬਹੁਤ ਆ। ਇਹ ਰੁੱਖ ਲਗਾ ਕੇ ਇਹ ਨਹੀਂ ਹੈਗਾ ਵੀ ਰੁੱਖ ਲਗਾ ਕੇ ਪਰ ਚਲੇ ਜਾਣਾ, ਇਹਦੀ ਸੇਵਾ ਸੰਭਾਲ ਵੀ ਕਰਨੀ ਜ਼ਰੂਰੀ ਆ। ਇਹਨੂੰ ਪਾਣੀ ਪਾਉਣਾ, ਹੋਰ ਆਪਣੇ ਪੁੱਤਾਂ ਵਾਂਗੂ ਦਰਖਤ ਨੂੰ ਪਾਲਣਾ, ਤੇ ਇਹ ਛਾਂ ਦਿੰਦੇ ਨੇ। ਇੱਕ ਰੁੱਖ 100 ਸੁੱਖ। ਤੇ ਮੈਂ ਆਪਣੇ ਵੱਲੋਂ ਤੇ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਟੀਮ ਦਾ ਧੰਨਵਾਦੀ ਹਾਂ, ਖਾਸ ਕਰਕੇ ਅਛਰਦੇਵ ਜੀ, ਜਿਨ੍ਹਾਂ ਨੇ ਆਪਣੀ ਬੇਟੀ ਪਾਇਲ ਦੀ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਦਰਖਤ ਲਗਾਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ।
ਪਿਛਲੇ ਕਾਫੀ ਸਮੇਂ ਤੋਂ ਜੋ ਰੁੱਖ ਲਗਾਉ ਵਾਤਾਵਰਣ ਬਚਾਓ ਸੰਸਥਾ ਵੱਲੋਂ ਲੋੜੀਂਦੀ ਦੇ ਸਮੇਂ ਤੇ ਰੁੱਖ ਲਗਾਉਣ ਦੀ ਜੋ ਮੁਹਿੰਮ ਚਲਾਈ ਜਾ ਰਹੀ ਸੀ, ਅੱਜ ਇਸ ਸੀਜ਼ਨ ਦੀ ਸ਼ੁਰੂਆਤ ਕਰਦੇ ਹੋਏ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਅਛਰੂ ਜੀ ਦੀ ਬੇਟੀ ਦੀ ਨਿੱਘੀ ਯਾਦ ਵਿੱਚ ਬੂਟੇ ਲਗਾਏ ਗਏ ਹਨ। ਤੇ ਇਸ ਸ਼ੁਰੂਆਤ ਨੂੰ ਅਸੀਂ ਅੱਗੇ ਤੋਂ ਇਸੇ ਤਰ੍ਹਾਂ ਹਰਪ੍ਰੀਤ ਪ੍ਰਿੰਸ ਜੀ, ਪ੍ਰਧਾਨ ਜੀ, ਅਸ਼ਵਨੀ ਜੀ ਔਰ ਸਾਰੇ ਜਿਹੜੇ ਸਾਡੇ ਦੋਸਤ ਮਿੱਤਰ ਨੇ, ਇਸ ਨੂੰ ਇਸੇ ਤਰ੍ਹਾਂ ਜਾਰੀ ਰੱਖਣਗੇ ਤੇ ਵੱਧ ਤੋਂ ਵੱਧ ਬੂਟੇ ਨੇ ਜੋ ਲਗਾਵਾਂਗੇ। ਧੰਨਵਾਦ ਜੀ।
ਮੇਰਾ ਨਾਮ ਮੇਘਾ ਜੀ। ਅਸੀਂ ਰੁੱਖ ਲਗਾਉ ਵਾਤਾਵਰਣ ਬਚਾਓ ਸੰਸਥਾ ਵੱਲੋਂ ਅੱਜ ਅਛਰੂ ਜੀ ਦੀ ਬੇਟੀ ਦੀ ਯਾਦ ਵਿੱਚ ਪੌਦੇ ਬੂਟੇ ਲਗਾ ਰਹੇ ਹਾਂ, ਜੋ ਕਿ ਸਾਰਿਆਂ ਲਈ ਬਹੁਤ ਜ਼ਰੂਰੀ ਨੇ। ਅੱਜ ਕੱਲ੍ਹ ਦੇ ਸਮੇਂ ਵਿੱਚ ਭੱਜ ਦੌੜ ਦੀ ਜ਼ਿੰਦਗੀ ਵਿੱਚ ਲੋਕ ਇਹਨਾਂ ਪੌਦਿਆਂ, ਪੇੜ ਪੌਦਿਆਂ ਦੀ ਮਹੱਤਤਾ ਨੂੰ ਭੁੱਲ ਚੁੱਕੇ ਨੇ। ਜਦੋਂ ਇਨਸਾਨ ICU ਦੇ ਵਿੱਚ ਬੈਠਾ ਪਿਆ ਹੁੰਦਾ, ਆਪਣੀ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੁੰਦਾ, ਉਸ ਵਕਤ ਇਸ ਆਕਸੀਜਨ ਦਾ ਤਾਂ ਬਹੁਤ ਮੁੱਲ ਸਮਝਿਆ ਜਾਂਦਾ ਹੈ। ਜੋ ਫ੍ਰੀ ਆਫ ਕੋਸਟ ਆਕਸੀਜਨ ਦਿੰਦੇ ਨੇ, ਇਹਨਾਂ ਦੀ ਕੋਈ ਜ਼ਰੂਰਤ ਨਹੀਂ ਸਮਝ ਰਿਹਾ। ਅੱਜ ਕੱਲ੍ਹ ਦੇ ਟਾਈਮ 'ਚ ਇਨਸਾਨ ਨੂੰ ਜ਼ਰੂਰ ਪੇੜ ਪੌਦੇ ਲਗਾਉਣੇ ਚਾਹੀਦੇ ਹਨ। ਜਿਵੇਂ ਦੇਖ ਰਹੇ ਹਾਂ ਵੀ ਦਿਨੋਂ ਦਿਨ ਗਰਮੀ ਵੱਧਦੀ ਜਾ ਰਹੀ ਆ, ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਕੁਝ ਸਾਲਾਂ 'ਚ 4-5 ਡਿਗਰੀ ਹੋਰ ਐਡ ਹੋ ਜਾਣੀ ਆ ਹਰ ਸਾਲ। ਇਸ ਲਈ ਸਾਨੂੰ ਹੁਣੇ ਹੀ ਚੇਤੰਨ ਹੋ ਜਾਣਾ ਚਾਹੀਦਾ ਆ ਕਿ ਸਾਨੂੰ ਰੁੱਖ ਪੇੜ ਪੌਦੇ।
ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਲੋਕਤੰਤਰ ਦੇ ਚੌਥੇ ਥੰਮ੍ਹ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ ਕਰਦਾ, ਜਿਹੜੇ ਅੱਜ ਸਪੈਸ਼ਲੀ ਤੌਰ ਦੇ ਉੱਤੇ ਆਏ ਨੇ। ਅੱਜ 27 ਜੂਨ ਦਾ ਦਿਨ ਹੈ ਤੇ ਸਾਡੇ ਪਿਆਰੇ ਦੋਸਤ ਸ੍ਰੀ ਅਛਰੂ ਜੀ ਦੀ ਬੇਟੀ ਜਿਹੜੀ ਹੈ, ਉਹ 27 ਮਾਰਚ ਨੂੰ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੀ ਸੀ। ਬੜੀ ਸਿਆਣੀ ਬੱਚੀ ਸੀਗੀ, ਪਰ ਜੋ ਲਿਖਿਆ ਹੋਇਆ ਸੀਗਾ ਭਾਣਾ, ਉਹ ਵਰਤ ਗਿਆ। ਤੇ ਅਛਰੂ ਜੀ ਦੀ ਬੜੀ ਖਾਹਿਸ਼ ਸੀਗੀ ਕਿ ਉਹਨਾਂ ਦੀ ਬੱਚੀ ਦੀ ਯਾਦ ਦੇ ਵਿੱਚ ਬੂਟੇ ਲਗਾਏ ਜਾਣ। ਸੋ ਅੱਜ ਉਹਨਾਂ ਦੀ ਅਸੀਂ ਖਾਹਿਸ਼ ਨੂੰ ਪੂਰਾ ਕਰਦੇ ਹੋਏ, ਕਿਉਂਕਿ ਪਿਓ ਦੀ ਆਂਦਰਾਂ ਨੇ, ਮਾਂ ਦੀ ਆਂਦਰਾਂ ਹੁੰਦਾ, ਬੱਚਾ ਉਹਨਾਂ ਨੇ ਪਾਲਿਆ, ਉਹ ਰੱਬ ਨੂੰ ਪਿਆਰਾ ਹੋ ਜਾਣਾ ਇਸ ਜਵਾਨੀ ਅਵਸਥਾ ਦੇ ਵਿੱਚ, ਇਹ ਪਰਿਵਾਰ ਲਈ ਨਾ ਸਹਿਣਯੋਗ ਘਟਨਾ ਹੁੰਦੀ ਹੈ। ਇਸ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ। ਪਰੰਤੂ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਤੇ ਇਹਨਾਂ ਦੀ ਖਾਹਿਸ਼ ਨੂੰ ਪੂਰਾ ਕਰਦੇ ਹੋਏ ਅਸੀਂ ਰੁੱਖ ਲਗਾਓ ਵਾਤਾਵਰਣ ਸੰਸਥਾ ਵੱਲੋਂ ਸਮੂਹ ਮੈਂਬਰ ਅੱਜ ਇੱਥੇ ਸ੍ਰੀ ਗੁਰੂ ਰਵਿਦਾਸ ਮੰਦਿਰ ਜੀ ਵਿਖੇ ਪਹੁੰਚੇ ਹਾਂ, ਜਿੱਥੇ ਹੈੱਡ ਗ੍ਰੰਥੀ ਸਾਹਿਬ ਸਰਦਾਰ ਤਰਸੇਮ ਸਿੰਘ ਜੱਸਲ ਜੀ ਅਤੇ ਹੋਰ ਪ੍ਰਬੰਧਕ ਕਮੇਟੀ ਮੈਂਬਰ ਜਿਹੜੇ ਵਿੱਚ ਬੈਠੇ ਨੇ, ਇਲਾਕਾ ਪਤਵੰਤੇ ਸੱਜਣ ਬੈਠੇ ਨੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਤਰਸੇਮ ਸਿੰਘ ਜੱਸਲ ਜੀ ਨੇ ਅਰਦਾਸ ਕੀਤੀ ਹੈ। ਅੱਜ ਤੋਂ ਹੀ ਰੁੱਖ ਲਗਾਓ ਵਾਤਾਵਰਣ ਸੰਸਥਾ ਵੱਲੋਂ ਅਸੀਂ ਇਸ ਰੁੱਖ ਲਗਾਉਣ ਦੀ ਮੁਹਿੰਮ ਦਾ ਆਰੰਭ ਕੀਤਾ ਹੈ। ਮੈਂ ਹਰਪ੍ਰੀਤ ਸਿੰਘ ਅਤੇ ਮੇਰੀ ਸਮੁੱਚੀ ਟੀਮ ਜਿੱਥੇ ਸਰਦਾਰ ਤਰਸੇਮ ਸਿੰਘ ਜੱਸਲ ਜੀ ਦੇ ਧੰਨਵਾਦੀ ਹਾਂ, ਪ੍ਰਬੰਧਕ ਕਮੇਟੀ ਦੇ ਧੰਨਵਾਦੀ ਹਾਂ, ਉੱਥੇ ਇੱਕ ਗੱਲ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਸਾਡੇ ਸ਼ਹਿਰ ਦੇ ਬਹੁਤ ਸਾਰੇ ਯੋਧੇ ਵਾਤਾਵਰਣ ਪ੍ਰੇਮੀ ਵਾਤਾਵਰਣ ਨੂੰ ਬਚਾਉਣ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਨਾਂ ਲੈਣਾ ਇੱਕ ਅੱਧੇ ਦਾ ਚੰਗਾ ਨਹੀਂ ਹੈਗਾ, ਕਿਉਂਕਿ ਕਿਸੇ ਦਾ ਰਹਿ ਜਾਵੇ ਫਿਰ ਚੰਗਾ ਨਹੀਂ ਲੱਗਦਾ। ਸਾਰੇ ਹੀ ਉਹਨਾਂ ਯੋਧਿਆਂ ਨੂੰ ਸਾਡਾ ਝੁਕ ਝੁੱਕ ਕੇ ਸਲਾਮ ਹੈ, ਪ੍ਰਣਾਮ ਹੈ। ਉਹਨਾਂ ਦੀ ਮਿਹਨਤ ਨੂੰ ਅਸੀਂ ਬੜੀ ਸ਼ਲਾਘਾ ਕਰਦੇ ਹਾਂ, ਕਿਉਂਕਿ ਵਾਤਾਵਰਣ ਬਚਾਉਣਾ ਸਮੇਂ ਦੀ ਲੋੜ ਹੈ। ਆਪ ਸਭ ਦੇਖ ਰਹੇ ਹੋ, ਇਸ ਵਾਰ ਜੋ ਟੈਂਪਰੇਚਰ ਹੈ 45 ਡਿਗਰੀ ਟੱਪ ਗਿਆ ਤੇ ਲੋਕਾਂ ਦਾ ਕਹਿਣ ਦਾ ਭਾਵ ਹੈ ਵੀ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਗਰਮੀ ਤੋਂ ਲੋਕਾਂ ਨੂੰ ਵਿੱਚ ਤਰਾਹੀ ਤਰਾਹੀ ਮਚੀ ਹੋਈ ਹੈ, ਏਸੀਆਂ ਦੀ ਸੇਲ ਵੱਧ ਚੁੱਕੀ ਹੈ। ਇਸੇ ਕਰਕੇ ਹੋ ਰਿਹਾ ਕਿਉਂਕਿ ਅਸੀਂ ਕੁਦਰਤ ਦੇ ਜਿਹੜੇ ਹੈਗੇ ਆ ਅਸੂਲਾਂ ਦੇ ਖਿਲਾਫ ਜਾ ਰਹੇ ਹਾਂ। ਦਰੱਖਤਾਂ ਦੀ ਕਟਾਈ ਹੋ ਰਹੀ ਹੈ, ਲੱਗ ਘਟ ਰਹੇ ਨੇ, ਪ੍ਰਚਾਰ ਜ਼ਿਆਦਾ ਹੋ ਰਿਹਾ, ਕੰਮ ਘੱਟ ਹੋ ਰਿਹਾ। ਇਸ ਗੱਲ ਨੂੰ ਵੀ ਕਈ ਬੰਦੇ ਗੁੱਸਾ ਕਰਨਗੇ, ਪਰੰਤੂ ਅੱਜ ਹਰ ਨਾਗਰਿਕ ਦਾ ਫਰਜ਼ ਬਣਦਾ ਕਿ ਇੱਕ ਨਾਗਰਿਕ ਘੱਟੋ ਘੱਟ, ਇੱਕ ਮਨੁੱਖ ਘੱਟੋ ਘੱਟ ਲਗਾਵੇ ਇੱਕ ਰੁੱਖ, ਉਹਦਾ ਪਾਲਣ ਪੋਸ਼ਣ ਕਰੇ ਤਾਂ ਕਿ ਉਹਦੀਆਂ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਇਸ ਦਾ ਫਲ ਮਿਲੇ। ਬਾਕੀ ਇੱਕ ਗੱਲ ਮੈਂ ਸਵੇਰ ਦੇ ਟਾਈਮ ਜ਼ਰੂਰ ਕਹਿਣੀ ਆ, ਜਦੋਂ ਕੋਈ ਮਨੁੱਖ ਮਰਦਾ ਤਾਂ ਇੱਕ ਰੁੱਖ ਦੀ ਲੱਕੜ ਉਹ ਨਾਲ ਲੈ ਕੇ ਜਾਂਦਾ। ਘੱਟੋ ਘੱਟ ਹਰੇਕ ਮਨੁੱਖ ਨੂੰ ਇੱਕ ਰੁੱਖ ਜਾਂ ਦੋ ਰੁੱਖ ਜ਼ਰੂਰ ਲਾ ਕੇ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਇਸੇ ਕਰਕੇ ਇਸੇ ਤਰ੍ਹਾਂ ਹੀ ਅਸੀਂ ਪ੍ਰਕਿਰਤੀ ਨੂੰ ਬਚਾ ਸਕਦੇ ਹਾਂ, ਵਾਤਾਵਰਣ ਨੂੰ ਬਚਾ ਸਕਦੇ ਹਾਂ। ਵਾਤਾਵਰਣ ਬਚਾਉਣਾ ਸਮੇਂ ਦੀ ਲੋੜ ਹੈ। ਸੋ ਦਾਸ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਕਿਸੇ ਨੂੰ ਕੋਈ ਬੁਰਾ ਲੱਗੇ ਗੁੱਸਾ ਨਹੀਂ ਕਰਨਾ। ਆਓ ਆਪਾਂ ਸਾਰੇ ਰਲ ਕੇ ਰੁੱਖਾਂ ਦੀ ਸੰਭਾਲ ਕਰੀਏ, ਰੁੱਖਾਂ ਨੂੰ ਲਗਾਈਏ ਤਾਂ ਕਿ ਵਾਤਾਵਰਣ ਨੂੰ ਹਰਿਆ ਭਰਿਆ ਬਣਾਈਏ। ਇਹੀ ਸਾਡੇ ਆਉਣ ਵਾਲੀ ਪੀੜ੍ਹੀ ਤੇ ਸਾਡੇ ਕੱਲ੍ਹ ਦਾ ਭਵਿੱਖ ਹੈ। ਧੰਨਵਾਦ ਜੀ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।